ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸ਼ਹੀਦੀ ਬਾਗ ਲੈ ਕੇ ਚੱਲਾਂਗੇ, ਜਿਹੜਾ ਕਿ Gurdwara ਕਿਲ੍ਹਾ Anandpur sahib ਦੇ ਬਿਲਕੁਲ ਸਾਹਮਣੇ ਹੈ। ਚਾਨਣਾ ਪਾਉਂਦੇ ਹੋਏ ਗਲਤੀਆਂ ਬਖਸ਼ ਲੈਣੀਆਂ, ਸੰਗਤ ਸਭ ਜਾਣੀ ਜਾਣ ਹੈ। ਆਓ ਦਰਸ਼ਨ ਕਰੀਏ। ਇਹ ਸਿੰਘਾਂ ਸ਼ਹੀਦਾਂ ਦੀ ਉਹ ਪਾਵਨ ਧਰਤੀ ਹੈ ਕਿ ਜਦੋਂ ਸ਼੍ਰੀ Anandpur sahib ਵਿਖੇ ਭਾਰੀ ਜੰਗਾਂ ਦਾ ਦੌਰ ਸ਼ੁਰੂ ਹੋਇਆ ਤਾਂ ਕਲਗੀਧਰ ਪਿਤਾ ਜੀ ਦੀਆਂ ਮੁਗਲਾਂ ਤੇ ਪਹਾੜੀ ਰਾਜਿਆਂ ਨਾਲ ਕਈ ਜੰਗਾਂ ਹੋਈਆਂ। ਇਹਨਾਂ ਜੰਗਾਂ ਵਿੱਚ ਗੁਰੂ ਪਿਤਾ ਜੀ ਦੇ ਜੋ ਵੀ ਸਿੰਘ ਸ਼ਹੀਦ ਹੁੰਦੇ ਤਾਂ ਇਹਨਾਂ ਦੀ ਪਾਵਨ ਦੇਹ ਦਾ ਅੰਤਿਮ ਸੰਸਕਾਰ ਗੁਰੂ ਪਾਤਸ਼ਾਹ ਜੀ ਇਸੇ ਬਾਗ ਵਿੱਚ ਇੱਕ ਸਥਾਨ 'ਤੇ ਕਰਦੇ ਰਹੇ, ਜਿਸ ਕਰਕੇ ਇਹ ਸ਼ਹੀਦਾਂ ਦਾ ਅੰਗੀਠਾ ਕਰਕੇ ਪ੍ਰਸਿੱਧ ਹੋਇਆ। ਕਿਉਂਕਿ ਸ਼ਹੀਦਾਂ ਦਾ ਅੰਗੀਠਾ ਸਾਹਿਬ ਬਾਗ ਵਿੱਚ ਸੀ, ਇਸ ਕਰਕੇ ਬਾਗ ਦਾ ਨਾਂ ਹੀ ਸ਼ਹੀਦੀ ਬਾਗ ਪੈ ਗਿਆ। ਸੋ ਜਿੱਥੇ ਸ਼ਹੀਦਾਂ ਦਾ ਅੰਗੀਠਾ ਸਾਹਿਬ ਸੀ, ਅੱਜ ਉਸੇ ਹੀ ਅਸਥਾਨ ਉੱਤੇ ਗੁਰਦੁਆਰਾ ਸ਼ਹੀਦੀ ਬਾਗ ਸੁਸ਼ੋਭਿਤ ਹੈ।